ਦੋਸਤੋ, ਸਾਰਾ ਪੰਜਾਬ ਤੇ ਪੰਜਾਬੋਂ ਬਾਹਰ ਬੈਠੇ ਪੰਜਾਬੀ ਭਰਾ ਵੀ, ਹਰ ਉਹ ਇਨਸਾਨ ਜਿਸ ਨੂੰ ਰਾਜਵੀਰ ਜਵੰਦੇ ਬਾਰੇ ਪਤਾ ਲੱਗਿਆ, ਸਭ ਉਹਦੇ ਠੀਕ ਹੋਣ ਦੀਆਂ ਅਰਦਾਸਾਂ ਕਰ ਰਹੇ ਨੇ ਕਿ ਸੱਚੇ ਪਾਤਸ਼ਾਹ ਉਹਨੂੰ ਜੀਵਨ ਦਾਨ ਬਖਸ਼। ਤਾਂ ਇਸੇ ਦੇ ਚੱਲਦਿਆਂ ਇਸ ਸੋਹਣੇ ਸਰਦਾਰ ਵੀਰ ਨੇ ਵੀ ਬਹੁਤ ਸੋਹਣੀਆਂ ਲਾਈਨਾਂ ਗਾਈਆਂ ਨੇ ਰਾਜਵੀਰ ਜਵੰਦੇ ਦੀ ਤੰਦਰੁਸਤੀ ਲਈ। ਆਓ ਆਪਾਂ ਸੁਣੀਏ ਅਤੇ ਤੁਸੀਂ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਜਾਣਾ। ਆਓ ਸਾਰੇ ਮਿਲ ਕੇ ਕਮੈਂਟਾਂ ਦੇ ਵਿੱਚ ਅਰਦਾਸ ਕਰੀਏ, ਸੱਚੇ ਦਿਲੋਂ ਤਨੋਂ ਮਨੋਂ ਅਰਦਾਸ ਕਰੀਏ। ਤੇ ਜੇਕਰ ਵੀਰ ਦੀਆਂ ਲਾਈਨਾਂ, ਇਹਨਾਂ ਦਾ ਗੀਤ, ਆਵਾਜ਼ ਸੋਹਣੀ ਲੱਗੇ ਤਾਂ ਲਾਈਕ ਕਰਕੇ ਹੌਸਲਾ ਵਧਾਇਓ ਤੇ ਰਾਜਵੀਰ ਜਵੰਦੇ ਬਾਈ ਦੀ ਤੰਦਰੁਸਤੀ ਲਈ ਕਮੈਂਟਾਂ 'ਚ ਵਾਹਿਗੁਰੂ ਲਿਖ ਕੇ ਸ਼ੇਅਰ ਕਰ ਦਿਓ। ਦੇਖੋ ਤੁਸੀਂ ਪੂਰੀ ਵੀਡੀਓ।
ਕੱਟ ਦੋ ਗੁਰੂ ਜੀ ਮੌਤ ਵਾਲੇ ਫੰਦੇ ਨੂੰ, ਰਾਜੀ ਬਾਜੀ ਰੱਖੇ ਉਹ ਬਾਈ ਜਵੰਦੇ ਨੂੰ, ਠੀਕ ਠਾਕ ਰੱਖੇ ਉਹ ਬਾਈ ਜਵੰਦੇ ਨੂੰ। ਹਾਂ ਕਦਰ ਕਰੋ ਜੀ ਅੱਖੀਆਂ ਦੇ ਨੀਰ ਦੀ, ਤੂੰ ਜ਼ਿੰਦਗੀ ਬਚਾਲਾ ਦਾਤਾ ਰਾਜਵੀਰ ਦੀ, ਤੂੰ ਜ਼ਿੰਦਗੀ ਬਚਾਲਾ ਦਾਤਾ ਰਾਜਵੀਰ ਦੀ। ਹਾਂ ਟੁੱਟਣ ਦਿਓ ਨਾ ਸਾਹਾਂ ਦੀਆਂ ਡੋਰਾਂ ਨੂੰ, ਰੋਕ ਦਿਓ ਤੁਸੀਂ ਜ਼ਿੰਦਗੀ ਦੇ ਚੋਰਾਂ ਨੂੰ। ਹਾਂ ਰੱਖਿਆ ਕਰੋ ਜੀ ਕਰਮ ਲਕੀਰ ਦੀ, ਤੂੰ ਜ਼ਿੰਦਗੀ ਬਚਾਲਾ ਦਾਤਾ ਰਾਜਵੀਰ ਦੀ, ਹਾਂ ਜ਼ਿੰਦਗੀ ਬਚਾਲਾ ਦਾਤਾ ਰਾਜਵੀਰ ਦੀ। ਇਹ ਦੁੱਖ ਸੁੱਖ ਜ਼ਿੰਦਗੀ ਦਾ ਅੰਗ ਦਾਤਿਆ, ਰਹੀਂ ਤੂੰ ਮੁਸੀਬਤਾਂ 'ਚ ਸੰਗ ਦਾਤਿਆ, ਰਹੀਂ ਤੂੰ ਮੁਸੀਬਤਾਂ 'ਚ ਸੰਗ ਦਾਤਿਆ। ਤੇਰੇ ਹੱਥ ਹੈ ਗਰੀਬ ਤੇ ਅਮੀਰ ਦੀ, ਤੂੰ ਜ਼ਿੰਦਗੀ ਬਚਾਲਾ ਦਾਤਾ ਰਾਜਵੀਰ ਦੀ। ਹੁਣ ਸਾਨੂੰ ਚੰਗੀ ਖਬਰ ਸੁਣਾ ਦਿਓ, ਤੰਦਰੁਸਤੀ ਦੀ ਦਾਤ ਝੋਲੀ ਪਾ ਦਿਓ, ਠੀਕ ਠਾਕ ਹੋਵੇ ਦਾਤ ਝੋਲੀ ਪਾ ਦਿਓ। ਆਪ ਰਿੰਗੜੀ ਵਾਲੇ ਦੀ ਕੀਤੀ ਤਕਰੀਰ ਦੀ, ਤੂੰ ਜ਼ਿੰਦਗੀ ਬਚਾਲੇ ਦਾਤਾ ਰਾਜਵੀਰ ਦੀ, ਜ਼ਿੰਦਗੀ ਬਚਾਲਾ ਦਾਤਾ ਰਾਜਵੀਰ ਦੀ।